ਵੱਜੇ ਨਾਦ ਸੁਰੰਗੀ ਧੱਗਾ ਘੋਰੀਆਂ, ਨੱਚੇ ਜਾਣ ਫਿਰੰਗੀ ਵੱਜੇ ਘੁੰਗਰੂ। ਗਦਾ ਤੂਲ ਨਿਖੰਗੀ ਝੂਲਣ ਬੈਰਖਾਂ, ਸਾਵਣ ਜਾਣ ਉਮੰਗੀ ਘੜੈ ਰਾਵਣੀ। ਬਾਣੇ ਅੰਗ ਭੁਜੰਗੀ ਸਾਬਰ ਸੋਹਣੇ, ਤੈ ਤੈ ਹੱਟ ਉਤੰਗੀ ਖੰਡਾ ਧੂਹਿਆ। ਤਾਜੀ ਭੌ ਕਲੰਗੀ ਛਾਲਾਂ ਪਾਈਆਂ, ਭੰਗੀ ਜਾਣ ਢੰਗੀ ਨੱਚੇ ਦਾਜ ਦੀ। ਵੱਜੇ ਨਾਦ ਸੁਰੰਗੀ ਅਣੀਆਂ ਜੁੱਟੀਆਂ, ਉੱਠੇ ਛਾਲ ਛਲੰਗੀ ਛਾਲਾਂ ਪਾਈਆਂ, ਝਾੜ ਝੜਾਕ ਝੜੰਗੀ ਤੇ ਰਾਜੀਆਂ। ਉੱਠਾ ਛਾਲ ਛਲੰਗੀ ਛਾਲਾਂ ਪਾਈਆਂ।
ਕਲਗੀਆਂ ਵਾਲੇ ਦਾ ਰਣਜੀਤ ਬਰਗਾੜਾ ਜਿੱਥੇ ਖੜਕਦਾ, ਜਿੱਥੇ ਬਾਜਿਆਂ ਵਾਲੇ ਦੇ ਘੋੜੇ ਦੌੜਦੇ ਨੇ, ਜਿੱਥੇ ਖਾਲਸਿਆਂ ਦੇ ਜੈਕਾਰੇ ਗੱਜਦੇ ਨੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਖਾਲਸਾ ਸਦਾ ਸਦਾ ਤੋਂ ਪ੍ਰੇਮ ਕਰਦਾ।
ਜੇ ਕੌਮ ਫਰੀਡਮ ਚਾਹੁੰਦੀ ਹੈ, ਸੋਵਰੇਨਿਟੀ ਚਾਹੁੰਦੀ ਹੈ, ਫਿਰ ਤੁਸੀਂ ਆਪਣੇ ਤੇ ਪਰਾਏ ਦੀ ਪਹਿਚਾਣ ਕਰੋ।
ਕਿਸੇ ਪੱਤਰਕਾਰ ਨੇ ਸਵਾਲ ਕੀਤਾ ਬਾਬਾ ਜਰਨੈਲ ਸਿੰਘ ਨੂੰ, ਬਾਬਾ ਜੀ ਫੌਜਾਂ ਦੇ ਕੋਲ ਟੈਂਕ ਬੜੇ, ਤੋਪਾਂ ਬੜੀਆਂ ਨੇ, ਹੈਲੀਕਾਪਟਰ ਬੜੇ ਨੇ, ਫੌਜਾਂ ਬੜੀਆਂ ਨੇ, ਤੇ ਤੁਸੀਂ ਕਿਹਦੇ ਆਸਰੇ ਜੰਗ ਲੜਨੀ ਹੈ? ਤੇ ਬਾਬਾ ਜਰਨੈਲ ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਜਵਾਬ ਦਿੱਤਾ, ਕਹਿੰਦੇ ਇਹਨਾਂ ਭਾਰਤ ਵਰਸ਼ ਦੀਆਂ ਫੌਜਾਂ ਨੂੰ ਟੇਕ ਹੈ ਟੈਂਕਾਂ ਦੀ, ਇਹਨਾਂ ਨੂੰ ਆਸਰਾ ਹੈ ਲੱਖਾਂ ਫੌਜਾਂ ਦੇ ਹਥਿਆਰਾਂ ਦਾ, ਤੇ ਮੈਨੂੰ ਟੇਕ ਹੈ ਗੁਰੂ ਰਾਮਦਾਸ ਤੇ ਗੁਰੂ ਗੋਬਿੰਦ ਸਿੰਘ ਦੀ। ਤੇ ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਹੋ ਜਾਵੇ, ਤੁਸੀਂ ਜ਼ਫਰਨਾਮਾ ਨਹੀਂ ਪੜਿਆ ਕਿ ਊਰਾ ਗਰੂਰਸਤ ਵਾ ਮੁਲਕ ਮਾਲ, ਕਿ ਊਰਾ ਗਰੂਰਸਤ ਵਾ ਮੁਲਕ ਮਾਲ ਵਾ ਮਾਰਾ ਪਨਾਸਤ ਯਸਦਾ ਅਕਾਲ। ਜਿਹਦੇ ਵੱਲ ਗੁਰੂ ਗੋਬਿੰਦ ਸਿੰਘ ਹੋ ਜਾਵੇ, ਅਕਾਲ ਹੋ ਜਾਵੇ, ਉਹਨੂੰ ਲੱਖਾਂ ਫੌਜਾਂ ਦਾ ਡਰ ਨਹੀਂ ਰਹਿੰਦਾ।
ਖੁਸ਼ੀਆਂ ਵੇਖਦਾ ਵੇਖ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਜਦੋਂ ਬੇਅੰਤ ਸਿੰਘ ਨੇ ਸਟੇਜ ਨੂੰ ਕੀਤੀ ਤੇ ਇੰਦਰਾ ਨੇ ਸਮਝਿਆ ਕਿ ਸ਼ਾਇਦ ਮੈਨੂੰ ਸਲੂਟ ਮਾਰਨ ਲੱਗਾ ਬੇਅੰਤ ਸਿੰਘ, ਪਰ ਨਹੀਂ, ਉਹ ਸਲੂਟ ਨਹੀਂ ਸੀ ਮਾਰਨ ਲੱਗੇ, ਉਹਨੂੰ ਕੀਤੀ ਦਾ ਫਲ ਭੁਗਤਾਉਣ ਲੱਗੇ ਸਨ, ਜੋ ਉਹਨੇ ਹਰਿਮੰਦਰ ਸਾਹਿਬ ਵਿੱਚ ਨਿਰਦੋਸ਼ ਸਿੰਘਾਂ ਸਿੰਘਣੀਆਂ ਤੇ ਛੋਟੇ ਛੋਟੇ ਦੁੱਧ ਚੁੰਘਦੇ ਬੱਚਿਆਂ ਦਾ ਕਤਲੇਆਮ ਕਰਵਾਇਆ ਸੀ। ਉਹ ਆਪਣੀ ਕੀਤੀ ਤੇ ਆਪਣੇ ਕੀਤੇ ਅਰਦਾਸਾਂ ਨੂੰ ਪੂਰਾ ਪਾਉਣ ਵਾਸਤੇ ਇੰਦਰਾ ਨੂੰ ਇਹ ਫੇਰ ਲਲਕਾਰ ਰਹੇ ਨੇ।
ਉਹ ਚਾਰ ਦਿਨ ਸਾਡੇ ਨਾਲ ਕੱਢ ਕੇ ਵੇਖ, ਉਹ ਕੁੜੀਆਂ ਭੁੱਲ ਬਦਮਾਸ਼ੀਆਂ, ਉਹ ਝੂਠ ਨਕਾਰੇ ਢਾਲਾਂ ਚੋਂ ਨਿਕਲ ਚੰਗਿਆੜੇ, ਉਹ ਸਿੰਘ ਮਾਰਨ ਨੂੰ ਪਾਉਂਦੇ ਝਾਂਪੀਆਂ ਦੇ ਸਿਰ ਇੱਕ ਦਿਨ ਹੋਰ ਕੱਢੀ। ਉਹ ਤੈਨੂੰ ਅਸੀਂ ਦੱਸਾਂਗੇ ਝੂਠੀਆਂ ਦਲੇਰੀਆਂ, ਉਹ ਧਰਮਰਾਜ ਦਾ ਸਾਡੇ ਗੂੜੇ ਯਾਰਾਂ ਨੇ ਮਰਨ ਮੁੜ ਜਾਂਦੀ ਦੇਹ ਜੋ ਪਾ ਕੇ ਫੇਰੀਆਂ। ਖੁਸ਼ੀਆਂ ਦੇ ਜੈਕਾਰੇ ਗਏ, ਨਿਹਾਲੇ ਗਏ, ਝੂਠ ਦੇ ਨਿਸ਼ਾਨੇ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਜਦੋਂ ਖਾਲਸਾ ਸੱਤ ਹੋ ਕੇ ਘੋੜਿਆਂ ਦੇ ਸਾਧ ਸੰਗਤ ਜੀ ਤਿਆਰ ਬਰ ਤਿਆਰ ਨਿਸ਼ਾਨਾ ਧੌਂਸਾਂ ਦੇ ਸਮੇਤ ਖਾਲਸਾ ਚੜ੍ਹਦਾ ਹੈ, ਕਿਹੜੇ ਧਰਮ ਦੀ ਖਾਲਸਾ ਜੀ ਇਹ ਚੜ੍ਹਾਈ ਹੈ? ਕਿਹੜੇ ਧਰਮ ਦੀ ਕਿਸੇ ਦੀ ਏਡੀ ਵੱਡੀ ਸਜਾਵਟ ਸਜ ਧਜ ਹੈ? ਇਹ ਸਭ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ। ਜਦੋਂ ਖਾਲਸਾ ਸੱਤ ਹੋ ਕੇ ਘੋੜਿਆਂ ਦੇ ਸਾਧ ਸੰਗਤ ਜੀ ਤਿਆਰ ਬਰ ਤਿਆਰ ਨਿਸ਼ਾਨਾ ਧੌਂਸਾਂ ਦੇ ਸਮੇਤ ਖਾਲਸਾ ਚੜ੍ਹਦਾ ਹੈ, ਕਿਹੜੇ ਧਰਮ ਦੀ ਖਾਲਸਾ ਜੀ ਇਹ ਚੜ੍ਹਾਈ ਹੈ? ਕਿਹੜੇ ਧਰਮ ਦੀ ਕਿਸੇ ਦੀ ਏਡੀ ਵੱਡੀ ਸਜਾਵਟ ਸਜ ਧਜ ਹੈ? ਇਹ ਸਭ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਹੈ।
ਸਿੰਘ ਪਾਤਸ਼ਾਹ ਨੇ ਅਨੰਦਪੁਰ ਦੇ ਕਿਲੇ ਸਿੱਖਾਂ ਨੂੰ ਕਿਹਾ ਕਿ ਜੇ ਥੋੜੀ ਦੇਰ ਅਟਕ ਜਾਓ, ਖਾਲਸਾ ਦੀ ਮੈਂ ਸ੍ਰਿਸ਼ਟੀ ਦਾ ਰਾਜ ਦਿਆਂਗਾ। ਰਾਜ ਕੌਮਾਂ ਦੀ ਜਿੰਦ ਨਾਲ ਹੋਇਆ ਕਰਦਾ ਹੈ, ਬਸ਼ਰਤੇ ਕਿ ਰਾਜ ਧਰਮ ਦਾ ਰਾਜ ਹੋਵੇ। ਰਾਜ ਦੀ ਗੱਲ ਕਿਉਂ ਨਾ ਕਰੀਏ? ਅਸੀਂ ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ।
ਹਿੰਦੁਸਤਾਨ 'ਚ ਹਿੰਦੂ ਨੇ ਰਾਜ ਕਰਨਾ, ਸਿੱਖ ਪੰਜਾਬ ਵਿੱਚ ਰਾਜ ਕਰਨਗੇ।
ਭਾਈ ਸੁਰਿੰਦਰ ਸਿੰਘ ਸੋਢੀ ਤੇ ਜਨਰਲ ਲਾਭ ਸਿੰਘ ਨੇ ਮੈਡੀਕਲ ਕੋਲ ਤੇ ਜਾ ਕੇ ਕਹਿੰਦੇ, ਲਾਲਾ, ਕੋਈ ਅਜਿਹੀ ਗੋਲੀ ਦੇ ਜਿਹੜੀ ਖਾਵੇਂ ਤੂੰ ਤੇ ਪੀੜ ਸਾਡੀ ਕੌਮ ਦੀ ਹਟੇ। ਕਹਿੰਦਾ, ਮੇਰੇ ਕੋਲ ਅਜਿਹੀ ਗੋਲੀ ਬਣੀ ਨਹੀਂ, ਕੋਈ ਆਉਂਦੀ ਨਹੀਂ। ਕਹਿੰਦਾ, ਲਾਲਾ, ਤੇਰੇ ਕੋਲ ਨਹੀਂ ਆਉਂਦੀ, ਸਾਡੇ ਕੋਲ ਆਉਂਦੀ। ਤੜ ਤੜ ਮਾਰ ਕੇ ਦੀ ਹਿੱਕ ਗੋਲੀਆਂ ਕਿਵੇਂ ਲਾਲ ਦਾ ਰੰਗ ਚੜਾਇਆ।
ਇਹ ਗੱਲ ਕੋਈ ਮਾੜੀ ਨਹੀਂ। ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੁਸੀਂ ਦੋਵੇਂ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ, ਇਹ ਕਿਤੇ ਪੜ੍ਹਨਾ ਹੀ ਪੜ੍ਹਿਆ ਜਾਂਦਾ। ਉਹਨਾਂ ਦੇ ਨਿਗਾਹ ਤੁਹਾਡੀਆਂ ਦਾੜ੍ਹੀਆਂ ਤੇ, ਉਹਨਾਂ ਦੀ ਨਿਗਾਹ ਤੁਹਾਡੇ ਚਿਹਰਿਆਂ ਮੋਹਰਿਆਂ ਤੇ, ਉਹਨਾਂ ਦੀ ਨਿਗਾਹ ਤੁਹਾਡੇ ਬੱਚਿਆਂ ਤੇ, ਉਹਨਾਂ ਦੀ ਨਿਗਾਹ ਸਿੱਖੀ ਸਿਧਾਂਤ ਤੇ, ਕਿ ਜਾਂ ਸਿੰਘ ਰਹੇਗਾ ਕਿ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਰਹੇਗਾ।
ਇੰਦਰਾ ਗਾਂਧੀ ਨੇ ਕਿਹਾ ਤੇ ਜਲੂਸ ਨਹੀਂ ਨਿਕਲ ਸਕਦਾ। ਮੈਂ ਜਲੂਸ ਨਿਕਲਦਾ ਤੁਹਾਡਾ, ਸਾਡਾ ਜਲੂਸ ਕੱਢਣ ਵਾਲਾ ਜੰਮਿਆ ਹੀ ਕੋਈ ਨਹੀਂ। ਗੱਲ ਤੇਰਾ ਮੰਨਣਾ ਹੁੰਦਾ ਹੈ।
ਅਸੀਂ ਤਾਂ ਸਰਕਾਰ ਸੁਣੀ ਨਹੀਂ ਅੱਜ ਤਾਈਂ ਕੌਣ ਸਰਕਾਰ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਦੀ ਸਰਕਾਰ ਹੈ khalsa panth. ਅਸੀਂ ਉਹਨਾਂ ਦਾ ਹੁਕਮ ਮੰਨਦੇ ਹਾਂ ਤੇ ਉਹਨਾਂ ਦੀ ਆਗਿਆ ਲੈ ਕੇ ਉੱਥੇ ਫੁੱਲ ਚੜਾਉਂਦੇ ਹਾਂ। ਅਸੀਂ ਕਿਸੇ ਸਰਕਾਰ ਨੂੰ ਨਹੀਂ ਜਾਣਦੇ।
ਕਾਗਜ਼ੀ ਬਣਾਇਆ ਜਿਸ ਤਰ੍ਹਾਂ ਤੁਹਾਨੂੰ ਬਣਾ ਕੇ ਦੇਣ ਮੈਂ ਕਿਰਪਾ ਕਰਦਾ ਹਾਂ। ਅੱਤਵਾਦੀ ਤੁਸੀਂ ਵੀ ਬਣਨਾ ਹੈ, ਜੇ ਚਾਹੋ ਤੇ, ਨਾ ਚਾਹੋ ਤੇ ਨਾ ਬਣਿਓ, ਪਰ ਇਹ ਆਸਣ ਤੱਕ ਬਣ ਚੁੱਕੇ ਹੈ ਤੇ ਮੈਂ ਵੀ ਹਾਂ ਤੇ ਬਾਬਿਆਂ ਨੇ ਵੀ ਕੱਲ੍ਹ ਖੜੇ ਕਰਵਾ ਲਏ ਸੀ, ਉਹ ਵੀ ਬਣ ਗਏ ਸੀ। ਜਿਹਨਾਂ ਵਿੱਚ ਤੁਸੀਂ ਨਵੇਂ ਆਏ ਹੋ, ਸੋਚ ਲਓ ਬਣਨਾ ਕਿ ਨਹੀਂ। ਗੌਰਮੈਂਟ ਨੇ ਡਾਕੂ ਉਹਨਾਂ ਨੂੰ ਕਿਹਾ, ਇਹ ਭੈਣਾਂ ਦੀ ਲੁੱਟੀ ਇੱਜ਼ਤ ਗੁਰੂ ਦੀ ਕੀਤੀ ਬੇਅਦਬੀ, ਸਿੰਘਾਂ ਦਾ ਪੀਤਾ ਖੂਨ, ਇਹਦਾ ਹੱਕ ਲੈਣ ਦੇ ਜਿਹੜੇ ਚਾਹਵਾਨ ਹੈ ਉਹਨਾਂ ਦਾ ਨਾਮ ਡਾਕੂ ਹੈ ਖਾਲਸਾ ਜੀ।
ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਜਨਰਲ ਭਾਈ ਮਨਵੀਰ ਸਿੰਘ ਜੀ ਹਿੰਮਤ ਅਤੇ ਦਲੇਰੀ ਦੀ ਮੁਕੰਮਲ ਤਸਵੀਰ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਜ਼ਾਲਮ ਹਿੰਦੁਸਤਾਨ ਸਰਕਾਰ ਨੇ ਭਾਈ ਲਾਭ ਸਿੰਘ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਤਾਂ ਭਾਈ ਮਨਵੀਰ ਸਿੰਘ ਜੀ ਨੇ ਆਪਣੇ ਸਾਥੀ ਸਿੰਘਾਂ ਨੂੰ ਇਕੱਠੇ ਕਰਕੇ ਇੱਕ ਜੋਸ਼ੀਲਾ ਭਾਸ਼ਣ ਦਿੱਤਾ ਤੇ ਆਖਿਆ, ਸਿੰਘੋ, ਆਪਾਂ ਜ਼ਾਲਮ ਸਰਕਾਰ ਨੂੰ ਦੱਸਣਾ ਹੈ ਕਿ ਖਾਲਸਾ ਹਮੇਸ਼ਾ ਆਜ਼ਾਦ ਰਿਹਾ ਹੈ ਅਤੇ ਸਦਾ ਆਜ਼ਾਦ ਰਹੇਗਾ। ਸ਼ੇਰਾਂ ਨੂੰ ਗਿੱਦੜ ਕਦੇ ਪਿੰਜਰੇ ਵਿੱਚ ਨਹੀਂ ਰੱਖ ਸਕਦੇ। ਸਿੰਘ ਸੂਰਮੇ ਚੁੱਕ ਕੇ ਹਥਿਆਰ ਕਰਕੇ ਤਿਆਰੀਆਂ ਭਾਈ ਮਨਵੀਰ ਸਿੰਘ ਜੀ ਦੀ ਅਗਵਾਈ ਹੇਠ ਸਾਥੀ ਸਿੰਘਾਂ ਨੂੰ ਛੁਡਾਉਣ ਵਾਸਤੇ ਚੜ੍ਹਾਈਆਂ ਕਰਦੇ ਨੇ। ਭਲਾ ਵੀ ਹੈ ਕਿਵੇਂ ਕਰਕੇ।
ਖੁਸ਼ੀਆਂ ਨਾਲ ਗਾਣੇ ਗਾਵੇ ਨਿਹਾਲੇ ਵਾਲੇ ਝੂਟੇ ਛੱਲਣ ਭਾਵੇ। ਸਤਿ ਸ਼੍ਰੀ ਅਕਾਲ।
ਸਾਧ ਸੰਗਤ ਜੀ, ਆਹ ਤਾਂ ਹੁਣੇ ਹੀ ਆਪਾਂ ਢਿੱਲੇ ਜਿਹੇ ਪਏ ਆ ਕੋਈ ਦਸਾਂ ਵੀਹਾਂ ਸਾਲਾਂ ਵਿੱਚ, ਨਹੀਂ ਤੇ ਖਾਲਸੇ ਦਾ ਤਾਂ ਪੰਥ ਪ੍ਰਕਾਸ਼ ਵਿੱਚ ਲੋਗੋ ਹੀ ਲਿਖਿਆ ਹੋਇਆ, ਜਾਤ ਗੋਤ ਸਿੰਘਨ ਕੀ ਗੰਗਾ ਤੇ ਗੰਗਾ ਹੀ ਸਤਿਗੁਰ ਤੇ ਮੰਗਾ। ਹੋਰ ਤੇ ਮੰਗਿਆ ਹੀ ਕੁਝ ਨਹੀਂ, ਖੰਡਾ ਹੀ ਖੜਕਾਉਣਾ ਸਿੱਖਿਆ।
ਜੇ ਨੌ ਸੌ ਸਾਲ ਗੁਲਾਮ ਰਹਿਣ ਵਾਲੀ ਹਿੰਦੂ ਕੌਮ ਸੈਂਕੜੇ ਸਦੀਆਂ ਤੋਂ ਬਾਅਦ ਰਾਜ ਦੀ ਗੱਲ ਕਰ ਸਕਦੀ ਹੈ, ਸਤਾਨਵੇਂ ਵਰ੍ਹੇ ਸਿੱਖ ਹਿੰਦੁਸਤਾਨ 'ਚ ਗੁਲਾਮ ਰਹੇ, ਇਹ ਆਜ਼ਾਦੀ ਦੀ ਗੱਲ ਕਿਉਂ ਨਹੀਂ ਕਰ ਸਕਦੇ? ਕਿੱਥੇ ਬੰਦਿਸ਼ ਹੈ ਸਿੱਖਾਂ ਲਈ? ਜੇ ਰਾਜ ਭੈੜੀ ਗੱਲ ਸੀ ਤਾਂ ਰਣਜੀਤ ਸਿੰਘ ਨੂੰ ਰਾਜ ਕਰਨ ਦੀ ਲੋੜ ਨਹੀਂ ਸੀ। ਜੇ ਰਾਜ ਭੈੜੀ ਗੱਲ ਸੀ ਹਰਮੰਦਰ ਸਾਹਿਬ ਦੇ ਮੁਕਾਬਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਸੀ ਹੋ ਸਕਦੀ। ਸ਼ਬਦ ਪੜੋ ਉਹਨਾਂ ਦਾ, ਉਹਨਾਂ ਨੇ ਕਿਹਾ ਖਾਲਸਾ ਮੇਰੋ ਸਭ ਜਨ ਪੂਰਾ, ਪੰਥ ਮੇਰੋ ਸਤਿਗੁਰ ਪੂਰਾ। ਜੇ ਖਾਲਸਾ ਪੂਰਾ ਸਤਿਗੁਰੂ ਹੈ, ਉਹ ਹਿੰਦੁਸਤਾਨ ਦੇ ਹਿੰਦੂ ਦਾ ਗੁਲਾਮ ਨਹੀਂ ਰਹਿ ਸਕਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਆਪਣੇ ਵਿਚਾਰ ਰੱਖ ਰਹੇ ਹਨ ਔਰ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕਰਨਗੇ। ਬੋਲੇ ਸੋ ਨਿਹਾਲ।
ਖਾਲਸੇ ਦੇ ਚਰਨਾਂ ਉੱਤੇ ਰਾਜ ਸਦਾ ਝੁਕਦੇ ਰਹਿੰਦੇ ਹਨ। ਖਾਲਸਾ ਰਾਜ ਤੇਗ ਦਾ ਜਦੋਂ ਜੀ ਚਾਹੇ ਉਦੋਂ ਤਿਆਰ ਕਰ ਸਕਦਾ ਹੈ।
ਤੇ ਭਾਈ ਉਦੈ ਸਿੰਘ ਕਹਿੰਦਾ, ਉਹ ਤੇ ਸਿੰਘ ਕਹਿੰਦਾ, ਤੂੰ ਤੇ ਕਸਮ ਖਾ ਕੇ ਆਇਆ ਕਲਗੀਆਂ ਵਾਲੇ ਤੱਕ ਪਹੁੰਚਣ ਦਿਆ, ਤੇ ਪਹੁੰਚਣਾ ਬੜੀ ਦੂਰ ਦੀ ਬਾਤ ਹੈ। ਕਲਗੀਆਂ ਵਾਲਾ ਕੀ ਉਹਦੇ ਸਿੱਖ ਦੇ ਨਾਲ ਹੀ ਦੋ ਦੋ ਹੱਥ ਕਰਕੇ ਵੇਖ ਲੈ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਆਸਣ ਬਹਿ ਜਾਓ ਇੱਥੇ ਹੀ।